ਤੇ ਸ਼ਾਮ ਭਾਜੀ ਪਹਿਲਾਂ ਕਾਫੀ ਵੱਡੀ ਸ਼ੈੱਡ ਸੀ। ਪਤਾ ਨਹੀਂ ਜੀ, ਜੋ ਪਹਿਲਾਂ ਲੀਡਰ ਹੈਗੇ ਤੇ ਹੁਣ ਉਹਨਾਂ ਨੇ ਢਾਈ ਹੈ ਤੇ ਹੁਣ ਬਣਾਉਣ ਵਾਲੇ ਕੋਈ ਨਹੀਂ ਕੁਸਕਦਾ ਇੱਥੇ। ਸ਼ੈੱਡ ਢਾਹ ਦਿੱਤੀ ਗਈ ਜੀ।
ਵੈਸੇ ਤਾਂ ਮੈਂ ਇਦਾਂ ਦੀ ਕੋਈ ਖਬਰ ਨਹੀਂ ਕਰਦਾ ਜਿਹੜੀ ਕਿਸੇ ਨੂੰ ਦਿਲ ਨੂੰ ਠੇਸ ਪਹੁੰਚੇ, ਪਰ ਜਿਹੜੇ ਕੰਮ ਕਰਦੇ ਆ ਹੁਣ ਇੱਥੇ
ਸਹਿਯੋਗ ਨਾਲ ਆਪਾਂ ਇਹ ਕੰਧ ਦਾ ਕੰਮ ਜਲਦੀ ਪੂਰਾ ਕਰਕੇ ਤੇ ਮੁੜ ਕੇ ਇੱਥੇ ਸ਼ੈੱਡ ਦਾ ਕੰਮ ਜਲਦੀ ਸ਼ੁਰੂ ਕਰਾਇਆ ਜਾਊਗਾ। ਤੇ ਹੁਣ ਐਮਐਲਏ ਸਾਹਿਬ ਦੇ ਸਹਿਯੋਗ ਨਾਲ ਉਹਨਾਂ ਸਾਨੂੰ ਵਿਸ਼ਵਾਸ ਦਵਾਇਆ ਕਿ ਪਹਿਲਾਂ ਕੰਧ ਕਰਾਓ ਤੇ ਉਹਦੇ ਬਾਅਦ ਸ਼ੈੱਡ ਦਾ ਕੰਮ ਸਟਾਰਟ।
ਸ਼ਮਸ਼ਾਨ ਘਾਟ ਗਹੂੰਣ ਰੋਡ ਦੀ ਮੈਂ ਗੱਲ ਕਰ ਰਿਹਾ। ਗਹੂੰਣ ਰੋਡ ਦੀ ਇਸ ਕਰਕੇ ਗੱਲ ਕਰ ਰਿਹਾ ਕਿ ਸ਼ਮਸ਼ਾਨ ਘਾਟ ਬਹੁਤ ਜ਼ਿਆਦਾ ਰਾਜਨੀਤੀ ਜਿਹੜੀ ਹੋਣ ਲੱਗ ਗਈ। ਬਹੁਤ ਸਾਰੇ ਸਹਿਯੋਗ ਕਰ ਰਹੇ ਆ, ਸਹਿਯੋਗੀ ਸੱਜਣਾਂ ਦਾ ਧੰਨਵਾਦ ਹੈ ਇੱਥੇ। ਉਹਨਾਂ ਰਾਜਨੀਤਿਕ ਪਾਰਟੀਆਂ ਦਾ ਵੀ ਧੰਨਵਾਦ ਹੈ ਜਿਨ੍ਹਾਂ ਨੇ ਸਮੇਂ-ਸਮੇਂ ਤੇ ਫੰਡ ਦਿੱਤੇ, ਕੰਮ ਹੋਇਆ। ਪਰ ਜੇ ਅੱਜ ਤੋਂ 15 ਦਿਨ ਪਹਿਲਾਂ, ਇੱਕ ਮਹੀਨਾ ਪਹਿਲਾਂ ਤੁਸੀਂ ਇਸੇ ਸ਼ਮਸ਼ਾਨ ਘਾਟ ਵਿੱਚ ਆਏ ਹੋਵੋਗੇ ਕਿਸੇ ਦੁੱਖ ਦੇ ਵਿੱਚ ਸ਼ਾਮਲ ਹੋਣ ਲਈ, ਪਰ ਤੁਸੀਂ ਸਮਝ ਜਾਓਗੇ ਕਿ ਇਸ ਜਗ੍ਹਾ ਦਾ ਕੀ ਹਾਲ ਸੀ। ਅੱਜ ਜਿਹੜੇ ਵੀ ਕੰਮ ਕਰਵਾਉਂਦੇ ਉਹਨਾਂ ਸਾਰਿਆਂ ਦਾ ਧੰਨਵਾਦ ਹੈ। ਪਰ ਰਾਜਨੀਤੀ ਤੋਂ ਪ੍ਰੇਰਿਤ ਜਿਹੜੀ ਆ ਸ਼ਮਸ਼ਾਨ ਘਾਟ, ਆਖਰੀ ਘਰ, ਸੱਚਾ ਘਰ ਤੁਹਾਡਾ ਇਹ ਹੈ, ਜਿੱਥੇ ਆ ਕੇ ਵੀ ਤੁਹਾਡੀ ਰਾਜਨੀਤੀ ਖਤਮ ਨਹੀਂ ਹੋਈ ਤਾਂ ਮੈਨੂੰ ਲੱਗਦਾ ਕਿਤੇ ਜਾ ਕੇ ਰਾਜਨੀਤੀ ਖਤਮ ਨਹੀਂ ਹੋਈ। ਇਸ ਕਰਕੇ ਕੰਮ ਕਰਵਾਉਣਾ ਆ, ਰਾਜਨੀਤੀ ਤੋਂ ਪ੍ਰੇਰਿਤ ਕੰਮ, ਮੈਨੂੰ ਲੱਗਦਾ ਉਹ ਤੁਹਾਡੇ ਕੰਮ ਵੀ ਕਿਸੇ ਦੇ ਨਹੀਂ। ਜਿਹੜੇ ਕੰਮ ਕਰਦੇ ਆ, ਹੁਣ ਇੱਥੇ ਸ਼ੈੱਡ ਬਣਨ ਜਾ ਰਹੀ ਹੈ ਤੇ ਥੋੜ੍ਹਾ ਬਹੁਤ ਸਮਾਨ ਮੈਨੂੰ ਲੱਗਦਾ ਪਿਆ ਵੀ ਹੈ। ਤੇ ਇਹ ਸ਼ੈੱਡ ਜਿਹੜੀ ਹੈ, ਕਿਉਂਕਿ ਆਮ ਆਦਮੀ ਪਾਰਟੀ ਦੇ ਸਹਿਯੋਗ ਦੇ ਨਾਲ ਬਹੁਤ ਸਾਰੇ ਲੀਡਰਾਂ ਨੇ ਸਹਿਯੋਗ ਕੀਤਾ ਤੇ ਉਹਦੇ ਸਹਿਯੋਗ ਦੇ ਨਾਲ ਇੱਥੇ ਜਿਹੜੀ ਆ, ਕਿਉਂਕਿ ਕੁਰਸੀਆਂ ਲੱਗੀਆਂ ਹੋਈਆਂ ਆ, ਰੰਗ ਵੀ ਜਲਦੀ ਤੋਂ ਜਲਦੀ ਮੈਨੂੰ ਲੱਗਦਾ ਸ਼ੈੱਡ ਵੀ ਬਣ ਜਾਊਗੀ। ਜੇ ਪੈਸੇ ਸਹਿਯੋਗ ਕਿਸੇ ਨੇ ਕਰਨਾ ਹੈ ਤਾਂ ਇੱਥੇ ਜਿਹੜੇ ਵੀ ਕੰਮ ਕਰਦੇ ਉਹਨਾਂ ਨਾਲ ਜ਼ਰੂਰ ਸਹਿਯੋਗ ਕੀਤਾ ਜਾਵੇ। ਕਿਉਂ ਰਾਮਾ ਧੀਮਾਨ ਬਹੁਤ ਦੇਰ ਤੋਂ ਮੈਨੂੰ ਲੱਗਦਾ ਕਿ ਕਮੇਟੀਆਂ ਦੇ ਸਹਿਯੋਗ ਦੇ ਨਾਲ ਇੱਥੇ ਕੰਮ ਕਰਦੇ ਰਹੇ ਪਹਿਲਾਂ ਵੀ, ਤੇ ਹੁਣ ਜੇ ਕਿਸੇ ਨੇ ਸਹਿਯੋਗ ਕਰਨਾ ਤਾਂ ਉਹਨਾਂ ਨਾਲ ਸੰਪਰਕ ਕਰ ਸਕਦਾ ਆ, ਰਾਮਾ ਧੀਮਾਨ ਪੱਦੀ ਰੋਡ ਤੇ। ਤੇ ਉੱਥੇ ਜਾ ਕੇ ਜੇ ਕਿਸੇ ਨੇ ਸਹਿਯੋਗ ਕਰਨਾ ਹੋਵੇ, ਸਹਿਯੋਗ ਦੀ ਤੁਹਾਡੀ ਵੀ ਲੋੜ ਪੈਣੀ ਆ। ਤੇ ਜਿਹੜੇ ਬੂਟੇ ਲੱਗੇ, ਕਦੇ ਕਦੇ ਆ ਕੇ ਖੁਦ ਇਸ ਘਰ ਦੇ ਵਿੱਚ ਪਾਣੀ ਪਾ ਦਿਆ ਕਰੋ। ਤੇ ਰਾਜਨੀਤੀਆਂ ਤਾਂ ਸਾਰੀ ਜ਼ਿੰਦਗੀ ਹੁੰਦੀਆਂ ਰਹਿਣੀਆਂ।